ਚਿੱਟਾ, ਫੀਮ, ਭੁੱਕੀ ਜਾਂ ਕੋਈ ਵੀ ਮੈਡੀਕਲ ਨਸ਼ਾ, ਡੋਡਿਆਂ ਦੇ ਨਾਲ ਲੱਗੇ ਹੋਏ, ਸਾਡੇ ਕੋਲ ਬਹੁਤ ਤਰ੍ਹਾਂ ਦੇ ਲੋਕ ਆਉਂਦੇ ਆ ਜਿਹੜੇ ਆਪਣੇ ਇਸ ਬਿਮਾਰੀ ਚੋਂ, ਇਸ ਕੋਹੜ ਚੋਂ ਨਿਕਲਣਾ ਚਾਹੁੰਦੇ ਆ, ਤੇ ਸਾਡੇ ਕੋਲ ਹਜ਼ਾਰਾਂ ਦੀ ਗਿਣਤੀ ਵਿੱਚ ਪੇਸ਼ੈਂਟ ਆਉਂਦੇ ਆ ਤੇ ਬਹੁਤ ਸਾਰੇ ਲੋਕ ਇਹਦੇ ਵਿੱਚ ਕਾਮਯਾਬੀ ਹੁੰਦੇ ਆ ਤੇ ਨਸ਼ਾ ਛੱਡ ਵੀ ਦਿੰਦੇ ਆ। ਮੈਂ ਇਹ ਚੀਜ਼ ਕਹਿਣੀ ਚਾਹੁੰਦਾ ਕਿ ਜਦੋਂ ਤੁਸੀਂ ਸਾਡੇ ਕੋਲ ਜਿਹੜਾ ਸਾਡੇ ਹੈਲਥ ਸੈਂਟਰ ਦਾ, ਸਾਡੀ ਕੰਪਨੀ ਦਾ ਪ੍ਰੋਡਕਟ ਆ ਜਿਹਦਾ ਨਾਮ ਆ ਫਿਟ ਲਾਈਫ, ਇਹ ਜੜੀ ਬੂਟੀਆਂ ਦੇ ਇੱਕ ਅਜਿਹੀ ਵਿਧੀ ਦੇ ਨਾਲ ਆਯੁਰਵੈਦਿਕ ਨੁਕ- ਨ- ਨੁਕਤਾ ਆ ਜਿਹੜਾ ਵੱਡੀ ਤੋਂ ਵੱਡੀ ਨਸ਼ੇ ਦੀ ਤੋੜ ਨੂੰ ਪਹਿਲੀ ਖੁਰਾਕ ਦੇ ਨਾਲ ਖਤਮ ਕਰ ਦਿੰਦਾ ਆ। ਸਭ ਤੋਂ ਔਖੀ ਕੀ ਹੁੰਦੀ ਹੈ, ਜਦੋਂ ਕੋਈ ਬੰਦਾ ਨਸ਼ਾ ਛੱਡ- ਛੱਡਣ ਦਾ ਮਨ ਬਣਾਉਂਦਾ ਨਾ, ਉਹ ਪੂਰੀ ਦਿਲ ਵਿੱਚ ਧਾਰ ਲੈਂਦਾ ਕਿ ਬਈ ਮੈਂ ਨਸ਼ਾ ਛੱਡਣਾ ਚਾਹੁੰਦਾ, ਮੈਂ ਇਸ ਦਲਦਲ ਦੇ ਵਿੱਚੋਂ ਨਿਕਲਣਾ ਚਾਹੁੰਦਾ ਆ। ਉਹਨੂੰ ਸਭ ਤੋਂ ਵੱਡੀ ਜਿਹੜੀ ਦਿੱਕਤ ਆਉਂਦੀ ਆ, ਪ੍ਰੋਬਲਮ ਆਉਂਦੀ ਆ, ਉਹ ਆਉਂਦੀ ਆ ਉਹਨੂੰ ਤੋੜ ਦੀ। ਜਦੋਂ ਅਸੀਂ ਕਿਸੇ ਨਸ਼ੇ ਦੇ ਆਦੀ ਹੋ ਜਾਂਦੇ ਆ, ਕਿਸੇ ਨਸ਼ੇ ਦੇ ਗੁਲਾਮ ਹੋ ਜਾਂਦੇ ਆ, ਤਾਂ ਸਾਡਾ ਸਰੀਰ ਉਹ ਤੋਂ ਬਿਨਾਂ ਰਹਿ ਨਹੀਂ ਸਕਦਾ। ਸਾਨੂੰ ਜਿਸ ਟਾਈਮ ਅਸੀਂ ਉਸ ਨਸ਼ੇ ਦੀ ਡੋਜ਼ ਨੂੰ ਲੈਂਦੇ ਆ, ਉਸ ਟਾਈਮ ਸਾਡਾ ਸਰੀਰ ਉਹਨੂੰ ਮੰਗਦਾ ਆ ਤੇ ਉਹਦੇ ਨਾਲ ਫਾਈਟ ਕਰਨੀ, ਉਸ ਚੀਜ਼ ਦਾ ਮੁਕਾਬਲਾ ਕਰਨਾ ਬਹੁਤ ਔਖਾ ਹੋ ਜਾਂਦਾ ਆ। ਬਹੁਤ ਸਾਰੇ ਲੋਕ ਸਾਡੇ ਕੋਲ ਆਉਂਦੇ ਜਿਹੜੇ ਦੋ ਦੋ ਵਾਰ ਸੈਂਟਰਾਂ ਤੇ ਜਾ ਚੁੱਕੇ ਆ, ਪਰ ਮੁੜ ਕੇ ਆ ਕੇ ਫਿਰ ਉਸੇ ਮਾਹੌਲ ਦੇ ਵਿੱਚ ਆਉਂਦੇ ਆ ਤੇ ਮੁੜ ਕੇ ਫਿਰ ਉਹ ਨਸ਼ੇ ਤੇ ਲੱਗ ਜਾਂਦੇ ਆ। ਪਰ ਅਸੀਂ ਇਹ ਗੱਲ ਕਹਿਣੀ ਚਾਹੁੰਦੇ ਕਿ ਸਾਡੇ ਕੋਲ ਸਾਡਾ ਇਸ ਜਿਹੜਾ ਆਯੁਰਵੇਦ ਨੁਕਤਾ ਆ ਜਿਹਦਾ ਨਾਮ ਹੈਗਾ Fit Life Your Fitness Dream, ਇਹ ਫਿਟ ਲਾਈਫ ਜਿਹੜਾ ਆਯੁਰਵੇਦ ਨੁਕਤਾ ਆ, ਇਹਨੇ ਬਹੁਤ ਲੋਕਾਂ ਦੀ ਜ਼ਿੰਦਗੀ ਬਦਲੀ ਆ। ਇਹਦੇ ਬਾਰੇ ਆਪਾਂ ਇਹ ਗੱਲ ਬੋਲ ਸਕਦੇ ਹਾਂ ਕਿ ਤੁਹਾਡਾ ਕਿਸੇ ਵੀ ਤਰ੍ਹਾਂ ਦਾ ਤੁਸੀਂ ਨਸ਼ਾ ਕਰਦੇ ਆ, ਬੇਸ਼ੱਕ ਚਿੱਟਾ, ਫੀਮ, ਡੋਡੇ, ਕਿਸੇ ਵੀ ਤਰ੍ਹਾਂ ਦਾ ਮੈਡੀਕਲ ਨਸ਼ਾ ਹੋਵੇ, ਤਾਂ ਸਾਡੇ ਕੋਲ ਉਸ ਨਸ਼ੇ ਦੀ ਤੋੜ ਦਾ ਹੱਲ ਹੈਗਾ ਆ। ਤੁਸੀਂ ਸਾਡੇ ਹੈਲਥ ਸੈਂਟਰ ਆ ਕੇ ਮਨ ਬਣਾ ਕੇ ਆਓ। ਤੁਸੀਂ ਸਾਡੇ ਕੋਲੋਂ ਬਾਏ ਕੋਰੀਅਰ ਇਹ ਦਵਾਈ ਮੰਗਾਉਣਾ ਚਾਹੁੰਦੇ ਆ ਤਾਂ ਆਪਣਾ ਮਨ ਬਣਾ ਕੇ ਸਾਨੂੰ ਕਾਲ ਕਰੋ। ਜੇ ਤੁਸੀਂ ਆਪਣਾ ਮਨ ਬਣਾ ਕੇ ਸੋਚ ਲਿਆ ਕਿ ਬਾਈ ਮੈਂ ਨਸ਼ੇ ਦੀ ਇਸ ਦਲਦਲ ਚੋਂ ਨਿਕਲਣਾ ਆ, ਤਾਂ ਇੰਨਾ ਅਸੀਂ ਤੁਹਾਨੂੰ ਸ਼ੋਰ ਕਰਦੇ ਆ ਕਿ ਪਹਿਲੀ ਖੁਰਾਕ ਦੇ ਨਾਲ ਹੀ ਤੁਹਾਡੀ ਤੋੜ ਖਤਮ ਹੋ ਜਾਣੀ ਆ। ਤੇ ਦੂਜੀ ਗੱਲ, ਜਿਹੜੀ ਇਹ ਦਵਾਈ ਆ, ਇਹ ਤੁਹਾਡਾ ਜਿੱਦਾਂ ਜਿੱਦਾਂ ਟ੍ਰੀਟਮੈਂਟ ਚੱਲਣਾ ਹੈ, ਵੱਧ ਤੋਂ ਵੱਧ ਬੋਲ ਸਕਦੇ ਚਾਲੀ ਕੁ ਦਿਨ ਦਾ ਟ੍ਰੀਟਮੈਂਟ ਆ, ਜਿਹੜਾ ਮਰਜ਼ੀ ਤੁਸੀਂ ਨਸ਼ਾ ਕਰਦੇ ਆ, ਇਹ ਦਿਨੋਂ ਦਿਨ ਇਹਦੀ ਖੁਰਾਕ ਘਟਣੀ ਆ। ਇਹ ਕਿਸੇ ਨਸ਼ੇ ਦੀ ਤਰ੍ਹਾਂ ਇਹਨੇ ਤੁਹਾਡੀ ਬਾਡੀ ਨੂੰ ਲੱਗਣਾ ਨਹੀਂ ਹੈਗਾ। ਜੇ ਪਹਿਲੇ ਦਿਨ ਤੋਂ ਤੁਹਾਡੀ ਜਿਹੜੀ ਖੁਰਾਕ ਹੋਣੀ ਆ, ਹੋਰ ਤਿੰਨ ਦਿਨ ਬਾਅਦ ਤੁਹਾਡੀ ਖੁਰਾਕ ਹੋਰ ਘਟਦੀ ਜਾਣੀ ਆ, ਚਾਰ ਦਿਨ ਬਾਅਦ ਹੋਰ ਘਟਦੀ ਜਾਣੀ ਆ, ਚਾਲੀ ਪੰਜਾਹ ਦਿਨ ਦੇ ਵਿੱਚ ਤੁਹਾਨੂੰ ਇਸ ਦਵਾਈ ਦੀ ਲੋੜ ਵੀ ਨਹੀਂ ਪੈਣੀ ਤੇ ਤੁਸੀਂ ਨਸ਼ੇ ਦੇ ਕੋਹੜ ਚੋਂ ਵੀ ਨਿਕਲ ਜਾਓਗੇ। ਤੇ ਜਿੱਦਾਂ ਦੀ ਜ਼ਿੰਦਗੀ ਤੁਸੀਂ ਪਹਿਲਾਂ ਜੀਉਂਦੇ ਸੀ, ਹੈਲਦੀ ਜ਼ਿੰਦਗੀ ਜੀਂਦੇ ਸੀ, ਤੰਦਰੁਸਤ ਜ਼ਿੰਦਗੀ ਜੀਂਦੇ ਸੀ, ਤੁਸੀਂ ਉਸ ਨਸ਼ੇ ਦੀ ਗੁਲਾਮੀ ਦੇ ਵਿੱਚੋਂ ਆਜ਼ਾਦ ਹੋ ਜਾਓਗੇ। ਸਾਡੀ ਸਕਰੀਨ ਦੇ ਉੱਤੇ ਜਿਹੜੇ ਨੰਬਰ ਦਿੱਤੇ ਹੋਏ ਆ, ਇਹ ਸਾਡੇ ਹੈਲਥ ਸੈਂਟਰ ਦੇ ਨੰਬਰ ਆ। ਤੁਸੀਂ ਇਹਨਾਂ ਨੰਬਰਾਂ ਤੇ ਕਾਲ ਕਾਲ ਕਰਕੇ ਸਾਡੇ ਆਫਿਸ ਦੇ ਡਾਕਟਰ ਦੇ ਨਾਲ ਕੰਸਲਟ ਕਰਕੇ ਇਹਨੂੰ ਟ੍ਰੀਟਮੈਂਟ ਨੂੰ ਲੈ ਸਕਦੇ ਆ। ਜੇ ਤੁਸੀਂ ਸਾਡਾ ਹੈਲਥ ਸੈਂਟਰ ਵਿਜ਼ਿਟ ਕਰਨਾ ਆ, ਸਾਡੇ ਹੈਲਥ ਸੈਂਟਰ ਦਾ ਐਡਰੈਸ ਨੋਟ ਕਰ ਲਓ: D M Sanjivani Health Center, ਸ਼ਹਿਰ ਬੰਗਾ, ਨੇੜੇ ਗੁਰੂ ਤੇਗ ਬਹਾਦਰ ਗੇਟ, ਪਹਿਲੀ ਮੰਜ਼ਲ ਦੇ ਉੱਤੇ Star Complex ਬਿਲਡਿੰਗ ਦੇ ਵਿੱਚ ਸਾਡਾ ਹੈਲਥ ਸੈਂਟਰ ਆ, ਜ਼ਿਲ੍ਹਾ ਨਵਾਂਸ਼ਹਿਰ ਪੈਂਦਾ ਆ। ਤੁਸੀਂ ਆ ਕੇ ਕੰਸਲਟ ਕਰਕੇ ਵੀ ਆਪਣੇ ਲਈ ਟ੍ਰੀਟਮੈਂਟ ਕਰਾ ਸਕਦੇ ਆ। ਬਾਈ ਕੋਰੀਅਰ ਮੰਗਾਉਣਾ ਹੋਵੇ, ਤੁਸੀਂ ਉਹ ਵੀ ਮੰਗਾ ਸਕਦੇ ਆ। ਬਸ ਆਪਣਾ ਮਨ ਬਣਾਓ ਕਿ ਮੈਂ ਨਸ਼ਾ ਛੱਡਣਾ ਆ, ਮੈਂ ਇਸ ਨਸ਼ੇ ਦੇ ਕੋਹੜ ਚੋਂ ਨਿਕਲਣਾ ਆ। ਤੁਹਾਡੀ ਤੋੜ ਦੀ ਅਸੀਂ ਜ਼ਿੰਮੇਵਾਰੀ ਲੈਂਦੇ ਆ ਕਿ ਤੁਹਾਨੂੰ ਪਹਿਲੀ ਖੁਰਾਕ ਦੇ ਨਾਲ ਤੁਹਾਡੀ ਤੋੜ ਖਤਮ ਹੋਊਗੀ। ਧੰਨਵਾਦ।